ਤੁਹਾਨੂੰ ਦੱਸਣਾ ਚਾਹੁੰਦੇ, ਇੱਕ ਮੁਕੱਦਮਾ ਨੰਬਰ 261 ਸਾਡੇ ਸਿਟੀ ਫਰੀਦਕੋਟ 'ਚ ਹੋਇਆ ਹੈ। ਇਹ ਸਾਡੀ ਜੈਤੋ ਦੀ ਇੱਕ ਸੀਆਈਏ ਟੀਮ ਨੂੰ ਬਹੁਤ ਵਧੀਆ ਸਫਲਤਾ ਮਿਲੀ, ਜਿਹਦੇ ਵਿੱਚ 152 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ। ਜਿਹੜਾ ਦੋਸ਼ੀ ਹੈ ਐਸ਼ਪ੍ਰੀਤ, ਉਸ ਨੂੰ ਵੀ, ਜਿਸ ਦੀ ਅਰੈਸਟ ਪਾਈ ਗਈ ਹੈ, ਉਹਨੂੰ ਵੀ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ਕਸ਼ ਕਰਕੇ ਪੁੱਛਗਿੱਛ ਕੀਤੀ ਜਾਏਗੀ।
ਸਰ, ਜਿਹੜੀ ਜੈਤੋ ਦਾ ਮਾਮਲਾ ਤੁਸੀਂ ਦੱਸਿਆ, ਉਹ ਵਿਅਕਤੀ ਕਿੱਥੋਂ ਦਾ ਰਹਿਣ ਵਾਲਾ ਸੀ ਔਰ ਅੱਗੇ ਕਿਸ ਤਰ੍ਹਾਂ ਉਹਨਾਂ ਦਾ ਰਿਕਾਰਡ ਸੀ?
ਜਿਹੜਾ ਐਸ਼ਪ੍ਰੀਤ, ਇਹ ਜਿਹੜਾ ਆਪਣੇ ਨੇੜੇ ਗੁਰਦੁਆਰਾ ਸਾਹਿਬ ਬਾਬਾ ਹੀਰਾ ਦਾਸ, ਪਿੰਡ ਕੌਣੀ, ਜ਼ਿਲ੍ਹਾ ਫਰੀਦਕੋਟ ਦਾ ਇਹ ਨਿਵਾਸੀ ਹੈ ਤੇ ਇਸ ਤੇ ਵੀ ਪਹਿਲਾਂ ਇੱਕ ਮੁਕੱਦਮਾ ਦਰਜ ਹੈ। ਤੇ ਕਿਉਂਕਿ ਜਿਹੜਾ ਨਸ਼ਾ ਵੇਚਦੇ ਨੇ ਤੇ ਇਸ ਲੈਵਲ ਤੇ ਫੜੇ ਜਾਂਦੇ, ਕਿਉਂਕਿ ਇਹਨਾਂ ਦੇ ਇੱਕ ਨੈਟਵਰਕ ਆਉਂਦਾ ਹੈ, ਇਹ ਉਸ ਚੀਜ਼ ਦੇ ਆਦੀ ਹੋ ਚੁੱਕੇ ਹੁੰਦੇ ਹਨ, ਕਿਉਂਕਿ ਇਸ ਦੇ ਵਿੱਚ ਇਹਨਾਂ ਨੂੰ ਚੰਗੀ ਜਿਹੜੀ ਸ਼ੋਹਰਤ ਕਮਾਈ ਇਹਨਾਂ ਦਿਸਦੀ ਹੈ ਤੇ ਉਸ ਦੇ ਵਿੱਚ ਇਹ ਇਸ ਆੜ ਦੇ ਵਿੱਚ ਕੰਮ ਕਰਦੇ। ਤੇ ਜਿਹੜਾ ਸਾਡਾ ਇਸ ਟਾਈਮ ਪੁਲਿਸ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲੀ, ਸਾਡੇ ਇੱਕ ਇੱਕ ਜਿਹੜਾ ਟਿਪਸ ਤੇ ਹੈ ਤੇ ਅਸੀਂ ਕਿਸੇ ਨੂੰ ਵੀ ਇਸ ਵਿੱਚ ਫ੍ਰੀ ਨਹੀਂ ਕਰਾਂਗੇ। ਬਹੁਤ ਜਲਦੀ ਜਿਹੜੇ ਕੋਈ ਤੁਰੇ ਫਿਰਦੇ ਜਾਂ ਉਹਨਾਂ ਜਲਦੀ ਅਸੀਂ ਜੇਲ੍ਹਾਂ 'ਚ ਰੱਖਾਂਗੇ।